ਚਾਰ ਹਜ਼ਾਰ ਪਾ ਕੇ ਆ ਕਰਤਾ ਕੂੜਾ ਦੱਬ ਰੱਖਿਆ ਬਾਬੇ ਨੇ। ਆ ਵੀਡੀਓ ਆ ਕੂੜਾ ਦਵਾਈ ਆ ਬਾਬੇ ਦੀ। ਲੈ ਚਾਰ ਹਜ਼ਾਰ ਰੁਪਇਆ ਦਿੱਤਾ ਬਾਬੇ ਨੇ, ਗਿਆਰਾਂ ਹਜ਼ਾਰ ਰੁਪਏ ਦਵਾਈ ਲੈ ਕੇ ਗਿਆਰਾਂ ਹਜ਼ਾਰ। ਆ ਵੀਡੀਓ ਆ ਦਵਾਈ ਆ ਬਾਬੇ ਦੀ।
ਬਾਈ ਪਿੰਡ ਦਿਉਣ ਜਿਲ੍ਹਾ ਬਠਿੰਡਾ ਸੁਖਦੀਪ ਸਿੰਘ ਬਾਬਾ ਬਾਈ ਇਹ ਦਵਾਈ ਦਿੰਦਾ ਹੈ। ਇਹ ਦਵਾਈ ਕੈਂਸਰ ਤੇ ਸ਼ੂਗਰ ਦੀ ਦਵਾਈ ਦਿੰਦਾ ਇਹ ਬੰਦਾ ਸੀ ਬਾਈ। ਇਹ ਤੋਂ ਕੈਂਸਰ ਦੀ ਦਵਾਈ ਲਿਆਏ ਸੀ ਸਾਢੇ ਗਿਆਰਾਂ ਹਜ਼ਾਰ ਦੀ, ਤੇ ਜਿੱਦੇ ਅਸੀਂ ਦਵਾਈ ਲਿਆਏ ਬਈ ਅਗਲੇ ਦਿਨ ਸਾਡਾ ਮਰੀਜ਼ ਡੈੱਡ ਹੋ ਗਿਆ ਤੇ ਅਸੀਂ ਦਵਾਈ ਖਵਾਈ ਨਹੀਂ ਹੈਗੀ। ਚਲੋ ਅਸੀਂ ਦਸ ਗਿਆਰਾਂ ਦਿਨਾਂ ਬਾਅਦ ਇਹਨੂੰ ਫੋਨ ਲਾਇਆ, ਇਹ ਬੰਦਾ ਕਹਿੰਦਾ ਦਵਾਈ ਵਾਪਸ ਹੋ ਜੂਗੀ, ਵੀ ਵਾਪਸ ਨਹੀਂ ਹੁੰਦੀ, ਵੀ ਤੁਸੀਂ ਡੇਗ ਦਿਓ, ਮੈਂ ਤੁਹਾਨੂੰ ਪੈਸੇ ਪਾ ਦੇਣਾ ਜੀ, ਪੂਰੇ ਪੈਸੇ ਪਾ ਦੇਣਾ। ਇਹ ਬੰਦੇ ਨੇ ਬਾਈ ਸਾਡਾ ਫੋਨ ਨਹੀਂ ਚੱਕਿਆ ਪੰਜ ਸੱਤ ਦਿਨ। ਅਸੀਂ ਦਵਾਈ ਮੋੜਨ ਵਾਸਤੇ ਬਾਈ ਉੱਥੇ ਵਾਗੇ ਪਿੰਡ ਦਿਉਣ, ਇਹ ਬੰਦਾ ਅਸੀਂ ਗਿਆਰਾਂ ਕੁ ਵਜੇ ਉੱਥੇ ਪਹੁੰਚ ਗਏ ਬਾਈ। ਇਹ ਬੰਦਾ ਕਹਿੰਦਾ ਤਿੰਨ ਵਜੇ ਤੱਕ ਵੇਟ ਕਰ ਲਓ। ਅਸੀਂ ਉਦੋਂ ਬਾਅਦ ਬਾਈ ਤਿੰਨ ਵਜੇ ਤੱਕ ਵੇਟ ਕੀਤੀ ਠੰਡ 'ਚ। ਉਦੋਂ ਬਾਅਦ ਅਸੀਂ ਤਿੰਨ ਵਜੇ ਇਹਦੇ ਕੋਲ ਵਗ ਗਏ। ਇਹ ਬੰਦਾ ਚਾਰ ਹਜ਼ਾਰ ਰੁਪਇਆ ਦੇ ਕੇ ਸਾਨੂੰ ਧੱਕੇ ਮਾਰਨ ਲੱਗ ਗਿਆ। ਇਹੋ ਜਿਹੇ ਪਖੰਡੀ ਬੰਦਿਆਂ ਤੋਂ ਬਚੋ ਬਾਈ, ਇਹਦਾ ਕੋਈ ਇਲਾਜ ਨਹੀਂ। ਸੋਸ਼ਲ ਮੀਡੀਆ ਤੇ ਮਸ਼ਹੂਰ ਹੋਇਆ ਬਾਈ, ਕਹਿੰਦਾ ਮੈਂ ਐਂ ਕਰ ਦੂੰ, ਆਹ ਕਰ ਦੂੰ, ਵੀ ਇਲਾਜ ਹੈ ਮੇਰੇ ਲਵੇ ਸਾਹ ਕਰਦਾ, ਵੀ ਇਹਦੇ ਲਵੇ ਕੁਛ ਨਹੀਂ ਹੈਗਾ ਬਾਈ। ਇਹ ਪਖੰਡੀਆਂ ਤੋਂ ਬਚੋ ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਬਾਈ। ਭਾਨੇ ਸਿੱਧੂ ਨੂੰ ਸਾਡੀ ਬੇਨਤੀ ਹੈ ਵੀ ਇਹ ਵੀਡੀਓ ਇਹ ਲੋਕ ਪਖੰਡੀ ਦਾ ਬਾਈ ਪਰਦਾਫਾਸ਼ ਕਰੇ ਬਾਈ ਬਣ ਕੇ, ਤੇਰੇ ਤੱਕ ਇਹ ਵੀਡੀਓ ਪਹੁੰਚੇ, ਪਹੁੰਚਾ ਦਿਓ ਬਾਈ ਬਣ ਕੇ।
ਬਾਬਾ ਬਾਈ ਆ ਦਿਉਣ ਦਿਉਣ ਇਹਦੀ ਦੁਕਾਨ ਆ ਬਾਬੇ ਦੀ। ਇਹ ਬਾਬਾ ਠੱਗੀ ਜਾਂਦਾ, ਧੱਕਾ ਮਾਰ ਮਾਰ ਕੇ ਗਲੀਆਂ ਲੋਕਾਂ ਨੂੰ ਠੱਗੀ ਜਾਂਦਾ ਉਰੇ। ਆ ਬਾਬੇ ਦੀ ਦੁਕਾਨ ਆ ਬਾਈ, ਉਰੇ ਧੱਕੇ ਨਾਲ ਲੋਕਾਂ ਨੂੰ ਠੱਗੀ ਜਾਂਦਾ, ਕਹਿੰਦਾ ਦਵਾਈ ਵਾਪਸ ਕਰਾਂਗਾ ਤੇ ਦਵਾਈ ਲੈ ਕੇ ਆਇਆ। ਸਾਡਾ ਬਾਈ ਬੰਦਾ ਪੂਰਾ ਹੋ ਗਿਆ ਸੀ, ਦਵਾਈ ਖਵਾਈ ਵੀ ਨਹੀਂ ਵੀ ਲੋਕਾਂ ਨੂੰ ਉਹ ਕਰੀ ਜਾਂਦਾ ਉਰੇ। ਆ ਬਾਬਾ ਇਹਨੇ ਧੱਕੇ ਮਾਰ ਕੇ ਬਾਹਰ ਕੱਢਿਆ ਦਿਉਣ ਇਹਦਾ ਬਾਬਾ ਨਰੈਣ ਵੀ ਲੋਕਾਂ ਨੂੰ ਠੱਗੀ ਜਾਂਦਾ ਉਰੇ। ਕਦੇ ਬਾਬਾ ਗਿਆਰਾਂ ਹਜ਼ਾਰ ਦੀ ਦਵਾਈ ਤੀ, ਚਾਰ ਗਿਆਰਾਂ ਹਜ਼ਾਰ ਦੀ ਦਵਾਈ ਤੀ ਬਾਈ, ਚਾਰ ਹਜ਼ਾਰ ਪਾ ਕੇ ਆ ਕਰਤਾ ਕੂੜਾ ਦੱਬ ਰੱਖਿਆ ਬਾਬੇ ਨੇ। ਆ ਵੀਡੀਓ ਆ ਕੂੜਾ ਦਵਾਈ ਆ ਬਾਬੇ ਦੀ। ਲੈ ਚਾਰ ਹਜ਼ਾਰ ਰੁਪਇਆ ਦਿੱਤਾ ਬਾਬੇ ਨੇ, ਗਿਆਰਾਂ ਹਜ਼ਾਰ ਰੁਪਏ ਦਵਾਈ ਲੈ ਕੇ ਗਿਆਰਾਂ ਹਜ਼ਾਰ।